ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਇਤਿਹਾਸਕ ਪਰਵ ਹੈ ਇੱਕ ਤਾਂ ਅੱਜ ਦੇ ਦਿਨ ਜੈਤੋਦੀ ਤਰਤੀ ਦੇ ਉੱਤੇ ਸਿੰਘਾਂ ਦਾ ਲਹੂ ਡੁੱਲਿਆ ਜਿਨ੍ਹਾਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਉਸ ਵਕਤ ਦੀ ਬ੍ਰਿਟਾਨੀਆ ਸਰਕਾਰ ਦੇ ਖਿਲਾਫ ਰੋਹ ਪ੍ਰਗਟ ਕੀਤਾ ਕਾਰਨ ਸੀ ਕਿ ਮਹਾਰਾਜਾ ਰੇਪਦਮਨ ਸਿੰਘ ਨਾਬਾ ਹਮੇਸ਼ਾ ਹੀ ਸਿੱਖੇਤਾਂ ਦੀ ਗੱਲ ਕਰਦੇ ਸੀ ਸਿੱਖ ਸਿਧਾਂਤਾਂ ਦੀ ਗੱਲ ਕਰਦੇ ਸੀ ਪਰ ਸਿੱਖ ਹੱਕਾਂ ਦੀ ਗੱਲ ਕਰਦੇ ਸੀ ਬਰਤਾਨੀਆਂ ਹਕੂਮਤ ਨੇ ਮਹਾਰਾਜਾ ਰੇਪਦਮਨ ਸਿੰਘ ਨੂੰ ਜ਼ਬਰੀ ਰਾਜ ਗੱਦੀ ਤੋਂ ਉਤਾਰ ਦਿੱਤਾ ਔਰ ਜਦੋਂ ਹੀ ਇਹ ਖਬਰ ਪਹੁੰਚੀ ਸਿੱਖਾਂ ਦੇ ਪਾਸ ਤਾਂ ਸਿੱਖ ੜਕੋਠੇ ਸਿੱਖਾਂ ਦੇ ਅੰਦਰ ਇੱਕ ਰੋਹ ਪੈਦਾ ਹੋ ਗਿਆ ਜੈਤੂ ਉਸ ਵਕਤ ਨਾਬਾ ਸਟੇਟ ਦੇ ਅਧੀਨ ਸੀ ਤਾਂ ਸਿੱਖਾਂ ਨੇ ਇੱਕ ਮਤਾ ਪਾਸ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿ ਮਹਾਰਾਜਾ ਰੇਬਦਮਨ ਸਿੰਘ ਨੂੰ ਜ਼ਬਰੀ ਉਤਾਰਨ ਦੇ ਰੋਹ ਦੇ ਵਿੱਚ ਵਿਰੋਧ ਦੇ ਵਿੱਚ ਜਗਾ ਜਗਾ ਦੀਵਾਨ ਸਜਾਇਆ ਜਾਣ ਸ੍ਰੀ ਅਖੰਡ ਪਾਤਸ਼ਾਹ ਬਰਮ ਕੀਤੇ ਜਾਣ ਔਰ ਢਾਡੀ ਸਿੰਘ ਕਵਿਸ਼ਰ ਸਿੰਘ ਅੰਗਰੇਜ਼ ਸਰਕਾਰ ਦੀ ਤੱਕੇਸ਼ਾਹੀ ਦਾ ਜ਼ਿਕਰ ਸਿੱਖ ਦੀਵਾਨਾਂ ਦੇ ਵਿੱਚ ਕਰਨ ਜਤੋ ਦੇ ਵਿੱਚ ਵੀ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਇਆ ਪਰ ਉਸ ਵਕਤ ਜੋ ਨਬਾ ਸਟੇਟ ਦੀ ਪੁਲਿਸ ਸੀ ਜੋ ਬਰਤਾਨੀਆਂ ਦੇ ਅਧੀਨ ਚੱਲਦੀ ਸੀ ਉਹਨਾਂ ਨੇ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਤੋਂ ਪਾਠੀ ਨੂੰ ਜਿਹੜਾ ਸੀ ਉਹ ਉਠਾ ਦਿੱਤਾ ਔਰ ਸੇਵਾਦਾਰਾਂ ਨੂੰ ਵੀ ਜਿਹੜਾ ਸੀ ਗ੍ਰਿਫਤਾਰ ਕਰ ਲਿਆ ਜਿਹੜੇ ਉਸ ਵਕਤ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਦੌਰਾਨ ਲੰਗਰ ਦੀ ਸੇਵਾ ਕਰ ਰਹੇ ਸੀ ਜਾਂ ਹੋਰ ਸੇਵਾਵਾ ਕਰ ਰਹੇ ਸੀ ਸ੍ਰੀ ਅਖੰਡ ਪਾਠ ਸਾਹਿਬ ਖੰਡਨ ਹੋ ਗਿਆ ਜਦੋਂ ਇਸ ਘਟਨਾ ਦਾ ਪਤਾ ਪੰਥ ਨੂੰ ਲੱਗਿਆ ਤੇ ਰੋ ਜਿਹੜਾ ਸੀ ਹੋਰ ਜਿਆਦਾ ਪੜਕ ਉੱਠਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ 5-500 ਦੀ ਗਿਣਤੀ ਦੇ ਵਿੱਚ ਜਥੇ ਜਿਹੜੇ ਹੈ ਉਹ ਜਤੋਵਲ ਨੂੰ ਰਵਾਨਾ ਹੋਣੇ ਸ਼ੁਰੂ ਹੋ ਗਏ ਜਥੇਦਾਰ ਜਿਹੜੇ ਸਨ ਉਨ੍ਹਾਂ ਦੀ ਅਗਵਾਈ ਦੇ ਵਿੱਚ 510 ਜੱਥਾ ਜਿਹੜਾ ਚੱਲਦਾ ਸ਼ਾਂਤਮਈ ਤਰੀਕੇ ਦੇ ਨਾਲ ਤੇ ਰੋਪਰਗਟ ਕਰਨ ਦਾ ਜਿਹੜਾ ਸੀ ਉਹ ਪ੍ਰੋਗਰਾਮ ਉਹ ਲਿਖਿਆ ਇੱਕ ਜੱਥਾ ਜਦੋਂ 510 ਜੱਤੋ ਦੀ ਧਰਤੀ ਦੇ ਉੱਤੇ ਗੁਰਦੁਆਰਾ ਟੀਪੀ ਸਾਹਿਬ ਦੇ ਸਥਾਨ ਤੇ ਪਹੁੰਚਿਆ ਤਾਂ ਬ੍ਰਿਟਾਨੀਆ ਸਰਕਾਰ ਦੇ ਸ਼ਹਿ ਦੇ ਉੱਤੇ ਨਾਬਾ ਸਟੇਟ ਦੀ ਪੁਲਿਸ ਨੇ ਉਹਨਾਂ ਦੇ ਉੱਤੇ ਗੋਲੀ ਹੀ ਨਹੀਂ ਚਲਾਈ ਬਲਕਿ ਡਾਂਗਾਂ ਦੇ ਨਾਲ 26 ਦੇ ਨਾਲ ਬਹੁਤ ਭੱਦੇ ਢੰਗ ਦੇ ਨਾਲ ਜਿਹੜਾ ਸੀ ਉਹ ਹਮਲਾ ਕੀਤਾ ਇਤਿਹਾਸ ਦੱਸਦਾ ਹੈ ਕਿ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਵਾਲੇ ਸਿੰਘਾਂ ਦੇ ਉੱਤੇ ਹਮਲਾ ਕਰਨ ਲਈ ਕੇਵਲ ਪੁਲਿਸ ਹੀ ਨਹੀਂ ਬਲਕਿ ਅੰਗਰੇਜ਼ ਪ੍ਰਸ਼ਾਸਨ ਨੇ ਪਸ਼ਾਵਰ ਤੱਕ ਤੋਂ ਜਿਹੜੇ ਗੁੰਡੇ ਬਦਮਾਸ਼ ਸੀ ਉਹ ਬੁਲਾਏ ਹੋਏ ਸਨ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ ਨਸ਼ੇ ਵਿੱਚ ਤੁੱਤ ਸਨ ਤੇ ਉਹਨਾਂ ਨੇ ਬਹੁਤ ਹੀ ਭੱਦੇ ਢੰਗ ਦੇ ਨਾਲ ਇਥੋਂ ਤੱਕ ਕਿ ਇਸਤਰੀਆਂ ਬੱਚਿਆਂ ਤੱਕ ਨੂੰ ਵੀ ਨਹੀਂ ਬਖਸ਼ਿਆ ਇਕ ਹੌਲਨਾਕ ਮੰਜ਼ਰ ਜਿਹੜਾ ਸੀ ਅੱਜ ਦੇ ਦਿਨ ਜੈਤੋ ਦੀ ਧਰਤੀ ਤੇ ਹੋਇਆ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਆਪਣੀ ਤਫਸੀਲੀ ਰਿਪੋਰਟ ਦੇ ਆਧਾਰ ਦੇ ਉੱਤੇ 300 ਤੋਂ ਵੱਧ ਜ਼ਖਮੀ ਹੋਏ ਤਕਰੀਬਨ 100 ਦੇ ਕਰੀਬ ਇਸ ਮੋਰਚੇ ਦੌਰਾਨ ਸਿੱਖਾਂ ਨੇ ਸ਼ਹਾਦਤ ਦਾ ਜਾਮ ਪੀਤਾ 100 ਸਾਲ ਹੋ ਗਏ ਨੇ ਅੱਜ ਇਸ ਘਟਨਾ ਨੂੰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ 100 ਸਾਲਾ ਸ਼ਤਾਬਦੀ ਉਹਨਾਂ ਸਿੰਘਾਂ ਨੂੰ ਯਾਦ ਕਰਨ ਦੇ ਲਈ ਜੈਤੋ ਦੀ ਧਰਤੀ ਦੇ ਉੱਤੇ ਮਨਾ ਰਹੀ ਹੈ ਅੱਜ ਦੇ ਦਿਨ 100 ਸਾਲ ਪਹਿਲਾਂ ਜਿਹੜੇ ਜਤੂ ਦੀ ਧਰਤੀ ਦੇ ਉੱਤੇ ਸ਼ਹੀਦ ਹੋਏ ਉਹਨਾਂ ਦੀ ਸ਼ਹਾਦਤ ਨੂੰ ਨਮਨ ਜਿਹੜੇ ਜ਼ਖਮੀ ਹੋਏ ਉਹਨਾਂ ਦੀ ਕੁਰਬਾਨੀ ਨੂੰ ਸਜਦਾ ਜਿਨ੍ਹਾਂ ਨੇ 7-7 ਸਾਲ ਦੀਆਂ ਜੇਲਾਂ ਕਟੀਆਂ ਉਹਨਾਂ ਦੇ ਸਿਰੜ ਨੂੰ ਪ੍ਰਣਾਮ ਆਓ ਜਤੂ ਦੀ ਧਰਤੀ ਦੇ ਉੱਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਹੜਾ ਆਪਣੀ ਸਤਕਾਰ ਭੇਟ ਕਰਕੇ ਆਪਣਾ ਫਰਜ਼ ਅਦਾ ਕਰੀਏ ਕਿਉਂਕਿ ਸ਼ਹੀਦਾਂ ਨੂੰ ਯਾਦ ਰੱਖਣਾ ਸਾਡਾ ਜਿਹੜਾ ਹੈ ਉਹ ਐਮ ਫਰਜ਼ ਹੈ 21 ਫਰਵਰੀ ਅੱਜ ਦੇ ਦਿਨ ਹੀ 1921 ਨੂੰ ਜਦੋਂ ਦਾ ਮੋਰਚਾ 21 ਫਰਵਰੀ 1924 ਨੂੰ ਹੋਇਆ ਤੇ 21 ਫਰਵਰੀ 1921 ਨੂੰ ਸ਼੍ਰੀ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਵੀ ਅੱਜ ਦੇ ਦਿਨ ਹੌਲਨਾਕ ਸਾਕਾ ਵਾਪਰਿਆ ਨਿਰੈਣੂ ਮਹੰਤ ਦੇ ਗੁੰਡਿਆਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਉੱਥੇ ਪੁੱਜੇ ਹੋਏ ਸਿੰਘਾਂ ਦੇ ਜਥੇ ਦੇ ਉੱਤੇ ਹਮਲਾ ਕੀਤਾ ਉਸ ਹਮਲੇ ਦੇ ਵਿੱਚ ਵੀ ਬਹੁਤ ਸਾਰੇ ਬਦਮਾਸ਼ ਗੁੰਡੇ ਆਦਕ ਜਿਹੜੇ ਸੀ ਜਿਨ੍ਹਾਂ ਨੇ ਸ਼ਰਾਬ ਪੀਤੀ ਸੀ ਉਹਨਾਂ ਨੂੰ ਇਸਤੇਮਾਲ ਕੀਤਾ ਗਿਆ। ਛੋਟੇ-ਛੋਟੇ ਬੱਚਿਆਂ ਦੇ ਵੀ ਗੋਲੀਆਂ ਮਾਰੀਆਂ ਗਈਆਂ ਔਰ ਇੱਥੋਂ ਤੱਕ ਕੇ ਸਰਦਾਰ ਲਖਮਨ ਸਿੰਘ ਵਰਗੇ ਸੂਰਬੀਰ ਯੋਧਿਆਂ ਨੂੰ ਜਿਹੜਾ ਸੀ ਜੰਨ ਦੇ ਨਾਲ ਤੇਲ ਪਾ ਕੇ ਸਾਲਿਆ ਗਿਆ। ਅਸੀਂ ਜਿੱਥੇ ਅੱਜ ਜੈਤੂ ਦੇ ਮੋਰਚੇ ਦੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਉੱਥੇ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਹੋਏ ਉਹਨਾਂ ਮਹਾਨ ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਦੇ ਦਿਨ ਸ਼ਹੀਦੀ ਯਾਮ ਪੀਤਾ। ਔਰ ਸੇ ਕੀ ਸਦਕ ਭਰੋਸਾ ਕਿਸ ਸੰਸਵਾਸਾ ਸੰਗ ਨਿਭਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ